ਸਤਿ ਸ਼੍ਰੀ ਅਕਾਲ ਪੰਜਾਬੀਓ ਤੇ ਰਾਮ ਰਾਮ ਹਰਿਆਣੇ ਵਾਲੇ ਮੇਰੇ ਵੀਰੋ। ਸਾਡੀਆਂ ਹੋ ਚੁੱਕੀਆਂ ਨੇ ਤਿਆਰੀਆਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਤੇ ਸਵੇਰ ਦੇ ਵੱਜ ਚੁੱਕੇ ਨੇ 4 ਤੇ ਅਸੀਂ ਸਾਰੇ ਖੜ੍ਹੇ ਹਾਂ ਤਿਆਰ। ਤੇ ਬਾਕੀ ਆ ਮੇਰੇ ਭਰਾ ਨਾਲ ਜਿਹੜੇ ਵੀ ਮੁੰਡੇ ਨੇ, ਆਪਾਂ ਵੇਟ ਕਰਨੇ ਪਏ, ਇੱਕ ਦੋ ਮੁੰਡਾ ਹੋਰ ਆਉਣਾ। ਉਸ ਤੋਂ ਬਾਅਦ ਪਹਿਲਾਂ ਆਪਾਂ ਚੱਲਾਂਗੇ ਕੁਰੂਕਸ਼ੇਤਰ ਦੇ ਗੁਰਦੁਆਰਾ ਛਠੀ ਪਾਤਸ਼ਾਹੀ ਕੁਰੂਕਸ਼ੇਤਰਾ, ਉੱਥੇ ਮੱਥਾ ਟੇਕ ਕੇ ਫਿਰ ਉਸ ਤੋਂ ਬਾਅਦ ਆਪਾਂ ਅੱਗੇ ਦੀ ਪਲੈਨਿੰਗ ਕਰਾਂਗੇ।
ਇਹ ਬਾਬਾ ਜੀ ਖਾਲਸਾ ਜੀ ਆਪਣੇ ਭਰਾ ਨੇ ਵੱਡੇ, ਤੇ ਅਸੀਂ ਚੱਲੇ ਹੇਮਕੁੰਟ ਸਾਹਿਬ ਤੇ ਗੁਰਦੁਆਰਾ ਛਠੀ ਪਾਤਸ਼ਾਹੀ ਕੁਰੂਕਸ਼ੇਤਰਾ ਮੱਥਾ ਟੇਕ ਕੇ ਫਿਰ ਅਸੀਂ ਅੱਗੇ ਜਾਵਾਂਗੇ ਰਿਸ਼ੀਕੇਸ਼ ਗੁਰਦੁਆਰਾ ਸਾਹਿਬ। ਠੀਕ ਹੈ ਜੀ, ਆ ਜਾਓ, ਤੁਹਾਨੂੰ ਅੱਗੇ ਵਿਖਾਉਂਦੇ ਹਾਂ।
ਲਓ ਜੀ, ਅਸੀਂ ਨਿਕਲ ਚੁੱਕੇ ਹਾਂ ਕੁਰੂਕਸ਼ੇਤਰ ਤੋਂ ਬਾਹਰ ਤੇ ਅਸੀਂ ਫੜ ਲਿਆ ਰੂਟ ਹੁਣ ਰਿਸ਼ੀਕੇਸ਼ ਵਾਲਾ ਤੇ ਆਪਾਂ ਰਿਸ਼ੀਕੇਸ਼ ਰੁਕ
ਗਿਆ ਰੁੜਕੀ ਤੋਂ ਅੱਗੇ ਤੇ ਮਾਮੇ ਨੇ ਮਾਰ ਲਈ ਗੱਡੀ ਦੀ ਬ੍ਰੇਕ ਤੇ ਹੁਣ ਪੀਣ ਲੱਗੇ ਸੀ ਚਾਹ, ਕੰਡੇ ਵਾਲੀ ਚਾਹ ਪੀਣੀ ਹੈ ਗਿੰਦਰ ਦੇ ਨਾਲ, ਤੇ ਨਾਲ ਆਪਾਂ ਖਾਣੇ ਆਲੂ ਵਾਲੇ ਪਰੌਂਠੇ, ਗੋਭੀ ਵਾਲੇ ਪਰੌਂਠੇ, ਪਨੀਰ ਵਾਲੇ ਪਰੌਂਠੇ, ਪਰੌਂਠੇ ਹੀ ਪਰੌਂਠੇ, ਜਿਹੜੇ ਮਰਜ਼ੀ ਖਾਓ, ਨਜ਼ਾਰੇ ਲਓ, ਆ ਜਾਓ ਫਿਰ।
ਪਰੌਂਠੇ ਖਾਓ, ਪਰੌਂਠੇ।
ਪਰੌਂਠੇ। शादी के लिए भी परोठे बनते हैं, आओ खाओ।
ਲਓ ਜੀ, ਭੁੱਖ ਬੜੀ ਡਾਢੀ ਲੱਗ ਗਈ ਏ ਤੇ ਕੁਛ ਗਰਮੀ ਵੀ ਬਹੁਤ ਜ਼ਿਆਦਾ ਹੈ ਤੇ ਆਪਾਂ ਹੁਣ ਖਾਣ ਲੱਗੇ ਹਾਂ ਪਰੌਂਠੇ, ਆਲੂ ਵਾਲੇ ਪਰੌਂਠੇ ਖਾ ਕੇ ਫਿਰ ਚੱਲਦੇ ਹਾਂ। ਤੇ ਰਿਸ਼ੀਕੇਸ਼ ਵੀ ਰਹਿ ਗਿਆ ਮੇਰੇ ਹਿਸਾਬ ਨਾਲ 50 ਕੁ ਕਿਲੋਮੀਟਰ ਹੋਣਾ ਅੱਗੇ ਤੇ ਫਿਰ ਆਪਾਂ ਚੱਲਦੇ ਹਾਂ।
ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਤੇ ਇੱਥੇ ਆਪਾਂ ਟੇਕਾਂਗੇ ਮੱਥਾ, ਉਸ ਤੋਂ ਬਾਅਦ ਛਕਾਂਗੇ ਲੰਗਰ, ਉਸ ਤੋਂ ਬਾਅਦ ਜਾਵਾਂਗੇ ਆਪਾਂ ਹੇਮਕੁੰਟ ਸਾਹਿਬ। ਸ਼੍ਰੀਨਗਰ ਰੁਕਾਂਗੇ ਰਾਤ ਨੂੰ ਗੁਰਦੁਆਰਾ ਸਾਹਿਬ ਜਾ ਕੇ। ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ, ਦੇਖੋ ਜੀ, ਪਿੱਛੇ ਵੀ ਚੈੱਕ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਦਾ। ਇੱਕ ਜਥੇਦਾਰ ਜੀ ਆ ਗਏ ਨੇ, ਇੱਕ ਜਥੇਦਾਰ ਜੀ ਆ ਖਲੋਤੇ ਨੇ ਪਿੱਛੇ, ਬਾਕੀ ਉਹ ਬੈਠੇ ਨੇ ਸਾਈਡ ਲਾ ਕੇ, ਥੱਕ ਗਏ ਬਾਈ। ਬਾਕੀ ਲੋ ਜੀ, ਅਸੀਂ ਪਹੁੰਚ ਗਏ ਹੁਣ ਹੇਮਕੁੰਟ ਸਾਹਿਬ ਪਹੁੰਚਣ ਵਾਲੇ ਹਾਂ ਅਸੀਂ ਤੇ ਅਜੇ ਟਾਈਮ ਲੱਗ ਜਾਣਾ। ਜੋਸ਼ੀਮਠ ਪਹੁੰਚ ਚੱਲੇ ਹਾਂ ਅਸੀਂ ਤੇ ਜੋਸ਼ੀਮਠ ਤੋਂ ਪਹਿਲਾਂ ਠੰਡ ਸਟਾਰਟ ਹੋ ਗਈ, ਬੜਾ ਵਧੀਆ ਮੌਸਮ ਹੋ ਗਿਆ ਤੇ ਬਾਕੀ ਤੁਹਾਨੂੰ ਪਹਾੜੀ ਦਾ ਏਰੀਆ ਵਿਖਾਉਂਦੇ ਹਾਂ।
ਬਾਕੀ ਮੇਰੇ ਭਰਾ ਮੋਟਰਸਾਈਕਲ ਖਿੱਚੀ ਲਿਆਉਂਦੇ ਪਏ ਨੇ ਤੇ ਜੱਜ ਦੀ ਮੋਟਰਸਾਈਕਲ ਦਾ ਥੋੜ੍ਹਾ ਜਿਹਾ ਸਲੈਂਸਰ ਢਿੱਲਾ ਸੀ ਤੇ ਉਹ ਮਾਮੇ ਨੇ ਥੋੜ੍ਹਾ ਕੱਸ ਕੁਸ ਦਿੱਤਾ ਹੁਣ ਤਾਰ ਤੂਰ ਜਿਹੀ ਪਾ ਕੇ। ਬਾਕੀ ਆ ਖਿੱਚੀ ਲੱਗੇ ਜਾਂਦੇ ਨੇ ਮੇਰੇ ਭਰਾ ਪੂਰੀ ਐਨ ਮੋਟਰਸਾਈਕਲ।
ਹਾਲਤ ਹੋ ਚੁੱਕੀ ਖਰਾਬ ਚੰਗੀ ਭਲੀ ਤੇ ਅਸੀਂ ਚੱਲ ਚੱਲ। ਆ ਵੇਖੋ ਜੀ, ਪਿੱਛੇ ਦੇਖੋ ਜੀ ਨਦੀ, ਕਿੰਨਾ ਸੋਹਣਾ ਵਿਊ ਆ, ਨਜ਼ਾਰੇ ਬੰਨ੍ਹੇ ਪਏ ਆ ਪੂਰੇ ਜ਼ਿੰਦਗੀ ਦੇ। ਤੇ ਬਾਕੀ ਸਾਡੀ ਤਿਆਰੀਆਂ ਫੁੱਲ ਨੇ, ਅਸੀਂ ਚੱਲੇ ਹੁਣ ਅੱਗੇ ਗਾਂਹ ਨੂੰ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਵਿਊ ਹੇਮਕੁੰਟ ਸਾਹਿਬ ਦਾ। ਤੇ ਦੱਬ ਕੇ ਕਰ ਦਿਓ ਸ਼ੇਅਰ ਐਂਡ ਲਾਈਕ। ਚਲੋ ਬਾਈ, ਚਲੋ, ਚਲੋ।
ਅਸੀਂ ਖਲੋਤੇ ਆਂ ਰਸਤੇ 'ਚ ਤੇ ਮੇਰੇ ਭਰਾਵਾਂ ਦੀ ਹੋ ਗਈ ਮੋਟਰਸਾਈਕਲ ਪੈਂਚਰ ਤੇ ਬਾਕੀ ਆ ਗੈਂਗ ਪਿੱਛੇ ਖਲੋਤੀ ਆ, ਉਹਨਾਂ ਦਾ ਵੇਟ ਕਰਨ ਦੀ ਏ। ਤੇ ਇਹਨਾਂ ਨੂੰ
ਐਵੇਂ ਨਹੀਂ ਹਵਾ ਭਰੀਂਦੀ ਹੁੰਦੀ, ਆਰਾਮ ਨਾਲ ਮਾਰ ਪੰਪ। ਬਣਾ ਪਹਾੜਾਂ 'ਚ ਪੰਪ ਮਾਰ। ਉੱਥੇ ਬਣਾਈ ਮੇਰੀ ਸਿਨੇਮੈਟਿਕ 3x।